ਸ੍ਰੀ ਰਾਮ ਸ਼ਰਨਮ ਸੇਵਾ ਸੰਸਥਾ ਨਵਾਂ ਸ਼ਹਿਰ ਵੱਲੋਂ ਅੱਖਾਂ ਦਾ 25ਵਾਂ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਸ੍ਰੀ ਰਾਮ ਸ਼ਰਨਮ ਸੇਵਾ ਸੰਸਥਾ ਵੱਲੋਂ ਅੱਖਾਂ ਦਾ 25ਵਾਂ ਫਰੀ ਮੈਡੀਕਲ ਚੈੱਕਅਪ ਕੈਂਪ ਲਾਲ ਚੌਂਕ ਨਵਾਂ ਸ਼ਹਿਰ ਸ੍ਰੀ ਰਾਮ ਸ਼ਰਨਮ ਵਿਖੇ ਲਗਾਇਆ ਗਿਆ। ਇਸ ਮੌਕੇ ਤੇ ਨਰੋਆ ਪੰਜਾਬ ਦੇ ਸਰਪ੍ਰਸਤ ਉੱਘੇ ਸਮਾਜ ਸੇਵਕ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਤੇ ਸੰਸਥਾ ਦੇ ਮੁੱਖ ਸੇਵਾਦਾਰ ਜੇਡੀ ਵਰਮਾ ਨੇ ਦੱਸਿਆ ਹੈ ਕਿ ਇਹ ਅੱਖਾਂ ਦਾ ਚੈੱਕਅਪ ਕੈਂਪ ਸ਼ੰਕਰਾ ਆਈ ਹਸਪਤਾਲ ਡਾਕਟਰਾਂ ਦੀ ਟੀਮ ਲੁਧਿਆਣਾ ਵੱਲੋਂ ਲਗਾਇਆ ਗਿਆ। ਇਸ ਮੌਕੇ ਤੇ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਐਨਕਾਂ ਤੇ ਦਵਾਈਆਂ ਵੀ ਦਿੱਤੀਆਂ ਗਈਆਂ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
जो हमको दुनियावी रोशनी देता है और दुनिया को दिखाता है, उसी के साथ जो भगवान का मंदिर है, वो हमें ज्ञान, अच्छी सोच, जिसके द्वारा हम एक अंदरली दुनिया को देखते हैं। उसके अलावा क्योंकि ये मनुष्य है, ये बाहरी दुनिया के बगैर तो चल सकता है, पर अगर इसको भीतर का ज्ञान, इसकी सोच अच्छी ना हो, तो ये एक अच्छी ज़िंदगी व्यतीत नहीं कर सकता। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਹਿ ਫਲ ਕਰਨੀ। ਮਨੁੱਖ ਨੂੰ ਜਦੋਂ ਜ਼ਿੰਦਗੀ ਦਿੱਤੀ ਆ, ਉਸ ਦੇ ਵਿੱਚ ਉਸਨੇ ਕਿਵੇਂ ਜੀਣਾ ਆ, ਉਸ ਦਾ ਗਿਆਨ ਸਾਡੇ ਜੋ ਮਹਾਂਪੁਰਸ਼ ਹੋਏ, ਗੁਰੂ ਹੋਏ, ਉਹਨਾਂ ਨੇ ਗਿਆਨ ਦੇ ਰੂਪ ਦੇ ਵਿੱਚ, ਬਾਣੀ ਦੇ ਰੂਪ ਦੇ ਵਿੱਚ, ਜ਼ਿੰਦਗੀ ਦੇ ਵਿੱਚ ਉਹਦਾ ਗਿਆਨ ਦਾ ਆਸਰਾ ਲੈ ਕੇ, ਜਿਵੇਂ ਅੱਜ ਦੇ ਸਮੇਂ ਵਿੱਚ ਸਮਝਣ ਦੇ ਲਈ ਮਨੁੱਖ ਨੇ ਕਿਤੇ ਵੀ ਜਾਣਾ ਆ ਤੇ ਅਸੀਂ GPS ਦੀ ਵਰਤੋਂ ਕਰਦੇ ਆ ਤੇ ਉਹ ਸਾਨੂੰ ਸਹੀ ਰਸਤੇ ਤੇ ਲੈ ਕੇ ਚਲੇ ਜਾਂਦਾ ਆ। ਇਸੇ ਤਰ੍ਹਾਂ ਹੀ ਜੋ ਪਰਮਾਤਮਾ ਦਾ ਗਿਆਨ ਆ, ਜਦੋਂ ਅਸੀਂ ਇਸ ਜ਼ਿੰਦਗੀ ਦੇ ਵਿੱਚ ਚੰਗਾ ਜੀਵਨ ਬਤੀਤ ਕਰਨਾ ਆ, ਤਾਂ ਉਹਦਾ ਗਿਆਨ ਹੀ ਸਾਡੇ ਲਈ ਇੱਕ GPS ਦੇ ਰੂਪ ਦੇ ਵਿੱਚ ਜਾਂ ਗਿਆਨ ਮਾਰਗਦਰਸ਼ਨ ਦੇ ਰੂਪ ਦੇ ਵਿੱਚ ਸਾਡੇ ਕੋਲ ਆ। ਜੇ ਮਨੁੱਖ ਨੂੰ ਜਿਸ ਤਰ੍ਹਾਂ ਵੀ ਉਹਦੀ ਤਰੱਕੀ ਹੁੰਦੀ ਆ ਤੇ ਪਰਮਾਤਮਾ ਉਹਨੂੰ ਆਪਣੇ ਆਪ ਦੱਸਦਾ ਰਹਿੰਦਾ ਕਿ ਹੁਣ ਤੇਰੇ ਕੋਲ ਜੇ ਇਹ ਹੈ ਤੇ ਤੇਰੇ ਨੂੰ ਆਪਣੇ ਸਮਾਜ ਦੇ ਲਈ, ਆਪਣੀ ਦੁਨੀਆ ਦੇ ਲਈ ਇਹ ਕੰਮ ਕਰਨੇ ਜ਼ਰੂਰੀ ਆ। ਨਹੀਂ ਤਾਂ ਮਨੁੱਖ ਜਿਹੜਾ ਆ ਉਹ ਹੰਕਾਰੀ, ਵਿਭਚਾਰੀ ਔਰ ਅਗਿਆਨੀ ਹੋਣ ਲੱਗ ਜਾਂਦਾ ਆ। ਸਾਡੇ ਸਾਹਮਣੇ ਗੁਰੂ ਸਾਹਿਬਾਨ ਨੇ ਬਹੁਤ ਸਾਰੀਆਂ ਉਦਾਹਰਣਾਂ ਰਾਵਣ ਤੋਂ ਲੈ ਕੇ ਹਰੇਕ ਯੁੱਗਾਂ ਦੇ ਵੱਖ-ਵੱਖ ਜਿਹੜੇ ਸਮਿਆਂ ਦੇ ਦਿੱਤੀਆਂ ਹਨ। ਮਨੁੱਖ ਦੇ ਲਈ ਇਹ ਇੱਕ ਚੰਗੀ ਗੱਲ ਆ, ਜਿਵੇਂ ਤੁਸੀਂ ਇੱਥੇ ਸਤਸੰਗ ਨਾਲ ਨਾਲ ਜੋ ਦੁਨੀਆ ਦੇ ਵਿੱਚ ਰੋਸ਼ਨੀ ਦੀ ਜ਼ਰੂਰਤ ਆ, ਉਹ ਵੀ ਤੁਸੀਂ ਸੇਵਾ ਦੇ ਰੂਪ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਦਾਨ ਕਰ ਰਹੇ ਹੋ ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਲੋੜ ਆ। ਬਾਕੀ ਪਰਮਾਤਮਾ ਹਰ ਨੂੰ ਸਮਰੱਥਾ ਬਖਸ਼ੇ ਔਰ ਜਿੰਨਾ ਜਿੰਨਾ ਉਹਦਾ ਹਿੱਸਾ ਆ ਇਸ ਚੰਗੇ ਕੰਮਾਂ ਦੇ ਵਿੱਚ, ਪਰਮਾਤਮਾ ਉਹ ਆਪ ਹੀ ਲੈਂਦੇ ਰਹਿਣ, ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਕੁਝ ਵੀ ਇਸ ਸੰਸਾਰ ਵਿੱਚ ਕਰ ਸਕਦੇ ਹਾਂ, ਉਹਦੇ ਦੁਆਰਾ ਦਿੱਤੀ ਹੋਈ ਅਕਲ ਨੂੰ ਵਰਤ ਕੇ ਹੀ ਕਰ ਸਕਦੇ ਹਾਂ। ਸੋ ਮੈਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਸਤਸੰਗ ਕਰਨ ਦਾ ਸਮਾਂ ਦਿੱਤਾ ਔਰ ਆਪ ਸਭਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਦਿੱਤਾ। ਮੈਂ।